ਹਾਂਜੀ।
ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਮਸਤਾਂ ਦੀ। ਭੋਲੀ ਮਹੰਤ ਜੀ ਦਾ 21ਵਾਂ ਸਾਲਾਨਾ ਮੇਲਾ ਜੋ ਕਿ ਪੰਮੀ ਮਹੰਤ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ, ਕਰਨਲ ਦੀ ਕੋਠੀ ਔਰ ਵਾਰਡ ਨੰਬਰ 1 'ਚ ਜੋ ਮੇਲਾ ਕਰਾਇਆ ਜਾ ਰਿਹਾ ਹੈ ਪੰਮੀ ਮਹੰਤ ਦੀ ਯਾਦ ਵਿੱਚ। ਔਰ ਆਪ ਜੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਭੋਲੀ ਮਹੰਤ ਜੀ ਵੱਲੋਂ, ਕਾਕਾ ਜੀ ਸੇਵਾਦਾਰ ਵੱਲੋਂ ਦਿੱਤਾ ਜਾਂਦਾ ਹੈ। ਔਰ ਜਿਹੜੇ ਪਹੁੰਚ ਰਹੇ ਕਲਾਕਾਰ ਸਾਡੇ ਅਲਾਪ ਸਿਕੰਦਰ ਜੀ ਔਰ ਰੋਵਿੰਦ ਰਾਜ ਜੀ ਔਰ ਬਿੱਲੋ ਐਂਡ ਨਿਕਾਲ ਪਾਰਟੀ, ਜੋ ਕਿ ਆਪ ਜੀ ਅੱਗੇ ਜੋ ਕਿ ਸੂਫੀ ਕਲਾਮ ਪੇਸ਼ ਕਰਨਗੇ। ਆਪ ਤੁਹਾਨੂੰ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਜਲਦ ਤੋਂ ਜਲਦ ਉੱਥੇ ਪਹੁੰਚੋ। 8 ਤਰੀਕ, ਕਰਨਲ ਦੀ ਕੋਠੀ ਔਰ ਵਾਰਡ ਨੰਬਰ 1, ਕਰਨਲ ਦੀ ਕੋਠੀ, ਵਾਰਡ ਨੰਬਰ 1। ਆਪ ਸਭ ਨੂੰ ਸ਼ਾਮ ਨੂੰ ਪਹੁੰਚ ਕੇ ਦੁਪਹਿਰ ਨੂੰ ਲੰਗਰ ਔਰ ਰਾਤ ਨੂੰ ਕਵਾਲੀਆਂ ਔਰ ਸੂਫੀ ਕਲਾਮ ਦਾ ਪ੍ਰੋਗਰਾਮ ਹੋਏਗਾ, ਜੋ ਕਿ ਅਲਾਪ ਸਿਕੰਦਰ ਜੀ ਔਰ ਰੋਵਿੰਦ ਰਾਜ ਜੀ ਔਰ ਬਿੱਲੋ ਐਂਡ ਨਿਕਾਲ ਪਾਰਟੀ ਆਪ ਜੀ ਅੱਗੇ ਸੂਫੀ ਕਲਾਮ ਪੇਸ਼ ਕਰਨਗੇ। ਔਰ ਭੋਲੀ ਮਹੰਤ ਜੀ ਦਾ ਔਰ ਪੰਮੀ ਮਹੰਤ ਜੀ ਦਾ ਆਸ਼ੀਰਵਾਦ ਲੈਣ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ, ਪਹੁੰਚਣ ਔਰ ਭੋਲੀ ਮਹੰਤ ਜੀ ਦਾ ਆਸ਼ੀਰਵਾਦ ਲੈਣ। ਜੈ ਮਸਤਾਂ ਦੀ, ਜੈ ਦਾਤਿਆਂ ਦੀ।